ਜੈ ਸ਼੍ਰੀ ਰਾਮ ਜੀ, ਜੈ ਸ਼੍ਰੀ ਰਾਮ। ਮੈਂ ਸੁਨੀਲ ਕੁਮਾਰ ਬੰਟੀ, ਯੁਵਾ ਕੌਮੀ ਪ੍ਰਧਾਨ ਸ਼ਿਵ ਸੈਨਾ ਲੋਇਨ ਤੋਂ। ਮੇਰੇ ਨਾਲ ਬੈਠੇ ਹਿੰਦੂ ਤਾਲਮੇਲ ਕਮੇਟੀ ਦੇ ਪੰਜਾਬ ਪ੍ਰਧਾਨ ਲਲਿਤ ਕੁਮਾਰ ਬੱਬੂ ਜੀ ਔਰ ਯੁਵਾ ਕ੍ਰਾਂਤੀ ਮੰਚ ਦੇ ਪੰਜਾਬ ਪ੍ਰੈਜ਼ੀਡੈਂਟ ਕੁਲਦੀਪ ਸਿੰਘ ਸ਼ੈਂਟੀ ਜੀ, ਜੋ ਹਮੇਸ਼ਾ ਜਦੋਂ ਵੀ ਕਿਤੇ ਪੰਜਾਬ ਦੇ ਵਿੱਚ ਗੈਂਗਸਟਰਵਾਦ ਜਾਂ ਪੰਜਾਬ ਦੀ ਜਿਹੜੀ ਅਖੰਡਤਾ ਨੂੰ ਖਰਾਬ ਕਰਨ ਦੀ ਕੋਈ ਵੀ ਵਿਅਕਤੀ ਕੋਸ਼ਿਸ਼ ਕਰਦਾ ਹੈ, ਉਸ ਦੇ ਖਿਲਾਫ ਹਮੇਸ਼ਾ ਆਪਣੀ ਆਵਾਜ਼ ਨੂੰ ਬੁਲੰਦ ਕਰਦੇ ਨੇ। ਅੱਜ ਸਾਡਾ ਲਾਈਵ ਹੋਣ ਦਾ ਮੁੱਖ ਮਕਸਦ ਸੀ ਕਿ ਪੰਜਾਬ ਦੇ ਵਿੱਚ ਇੱਕ ਗੈਂਗਸਟਰ ਜਿਹੜਾ ਜੇਲ੍ਹਾਂ ਕੱਟ ਕੇ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਲੋਕਾਂ ਦੇ ਸ਼ਰੇਆਮ ਗੈਂਗਸਟਰਵਾਦ ਲੋਕਾਂ ਨਾਲ ਕਰਕੇ ਔਰ ਅੱਜ ਜਿਹੜਾ ਲੋਕਾਂ ਦਾ ਰਖਵਾਲਾ ਬਣਨ ਬੈਠਾ ਹੋਇਆ। ਮੈਂ ਗੱਲ ਕਰਨ ਜਾ ਰਿਹਾ ਭਾਨੇ ਸਿੱਧੂ ਦੀ, ਜੋ ਦੇਖ ਸਕਦੇ ਆ ਕਿ ਕਿਸ ਤਰ੍ਹਾਂ ਟਰੈਵਲ ਏਜੰਟਾਂ ਨੂੰ ਗੁੰਡਾਗਰਦੀ ਕਰ ਰਿਹਾ ਟਰੈਵਲ ਏਜੰਟਾਂ ਦੇ ਨਾਲ। ਅਸੀਂ ਮੰਨ ਸਕਦੇ ਹਾਂ ਕਿ ਦੋ ਚਾਰ ਬੰਦੇ ਖਰਾਬ ਹੋ ਸਕਦੇ ਆ, ਲੇਕਿਨ ਹਰ ਵਿਅਕਤੀ ਨੂੰ, ਹਰ ਟਰੈਵਲ ਏਜੰਟ ਨੂੰ ਸ਼ਰੇਆਮ ਧਮਕੀਆਂ ਦੇ ਰਿਹਾ, ਸ਼ਰੇਆਮ ਫੋਨ ਕਰਦਾ, ਨਾਲ ਹੀ ਕਹਿੰਦਾ ਮੈਂ ਭਾਨਾ ਸਿੱਧੂ ਬੋਲ ਰਿਹਾ ਔਰ ਸ਼ਰੇਆਮ ਉਹਨੂੰ ਗੰਦੀਆਂ ਗੰਦੀਆਂ ਗਾਲਾਂ ਕੱਢਦਾ। ਅਸੀਂ ਪੰਜਾਬ ਦੇ ਡੀਜੀਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੇ ਜਾਂ ਪੰਜਾਬ ਦੇ ਡੀਜੀਪੀ ਸਾਹਿਬ ਨੇ ਇਹਨਾਂ ਨੂੰ ਕਿਹੜੀ ਅਥਾਰਟੀ ਦੇਤੀ ਕਿ ਇਹ ਸ਼ਰੇਆਮ ਫੋਨ ਤੇ ਟਰੈਵਲ ਏਜੰਟਾਂ ਨੂੰ ਧਮਕੀਆਂ ਦਿੰਦੇ ਆ? ਦੇਖੋ, ਕਾਨੂੰਨ ਬਣਿਆ, ਸੰਵਿਧਾਨ ਬਣਿਆ, ਪ੍ਰਸ਼ਾਸਨ ਬਣਿਆ। ਜੇਕਰ ਕਿਸੇ ਦੀ ਕਿਸੇ ਏਜੰਟ ਨੇ ਠੱਗੀ ਮਾਰੀ ਹੈ ਤੇ ਉਹ ਪੁਲਿਸ ਬਣੀ, ਪੁਲਿਸ ਕੰਪਲੇਂਟ ਕਰੇ। ਇਹਦੇ ਕੋਲ ਕਿਹਨੇ ਅਧਿਕਾਰ ਦੇਤਾ ਸ਼ਰੇਆਮ ਟਰੈਵਲ ਏਜੰਟਾਂ ਦੇ ਦਫ਼ਤਰਾਂ ਤੇ ਜਾ ਕੇ ਗੁੰਡਾਗਰਦੀ ਦਾ ਨੰਗਾ ਨਾਚ ਕਰਦਾ, ਸ਼ਰੇਆਮ ਟਰੈਵਲ ਏਜੰਟਾਂ ਨੂੰ ਧਮਕਾਉਂਦਾ? ਦੇਖੋ, ਜੇ ਟਰੈਵਲ ਏਜੰਟਾਂ ਨੂੰ ਲਾਇਸੈਂਸ ਮਿਲੇ ਹੈ, ਉਹ ਮਾਨਯੋਗ ਡੀਸੀ ਸਾਹਿਬ ਦੇ ਔਰ ਸਰਕਾਰ ਵੱਲੋਂ ਮਿਲੇ ਪਏ ਹੈ। ਜੇਕਰ ਕੋਈ ਟਰੈਵਲ ਏਜੰਟ ਠੱਗੀ ਮਾਰਦਾ ਤੇ ਉਹਦੇ ਤੇ ਕਾਨੂੰਨੀ ਕਾਰਵਾਈ ਵੀ ਹੁੰਦੀ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ। ਲੇਕਿਨ ਇਹਦੀ ਗੁੰਡਾਗਰਦੀ ਦੇ ਖਿਲਾਫ ਸ਼ਿਵ ਸੈਨਾ ਲੋਇਨ ਔਰ ਹਿੰਦੂ ਤਾਲਮੇਲ ਕਮੇਟੀ ਔਰ ਯੁਵਾ ਕ੍ਰਾਂਤੀ ਮੰਚ ਹਮੇਸ਼ਾ ਇਹਦੇ ਖਿਲਾਫ ਹੈ। ਔਰ ਅਸੀਂ ਸਾਫ਼ ਇਨ ਲਫ਼ਜ਼ਾਂ 'ਚ ਟਰੈਵਲ ਏਜੰਟ ਭਾਈਆਂ ਨੂੰ ਵੀ ਕਹਿਣਾ ਚਾਹੁੰਦੇ, ਜੇ ਕਰਕੇ ਭਾਨਾ ਸਿੱਧੂ ਤੁਹਾਡੇ ਨਾਲ ਕਿਸੇ ਤਰ੍ਹਾਂ ਦੀ ਵੀ ਤੁਹਾਨੂੰ ਕੋਈ ਧਮਕੀ ਦਿੰਦਾ ਜਾਂ ਤੁਹਾਨੂੰ ਕੋਈ ਥ੍ਰੈਟ ਕਰਦਾ ਤੇ ਸਾਡੇ ਨਾਲ ਸੰਪਰਕ ਕਰੋ। ਅਸੀਂ ਭਾਨੇ ਸਿੱਧੂ ਨੂੰ ਮੂੰਹ ਤੋੜ ਜਵਾਬ ਦੇਣ ਲਈ ਹਮੇਸ਼ਾ ਖੜੇ ਆ, ਕਿਉਂਕਿ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਆ, ਕਾਨੂੰਨ ਨੂੰ ਮੰਨਣ ਵਾਲੇ ਲੋਕ ਆ, ਹਮੇਸ਼ਾ ਕਾਨੂੰਨ ਦੇ ਨਾਲ ਚੱਲਦੇ, ਸੰਵਿਧਾਨ ਦੇ ਨਾਲ ਚੱਲਦੇ ਆ। ਔਰ ਐਸੇ ਲੋਕਾਂ ਦੀ ਗੁੰਡਾਗਰਦੀ, ਐਸੇ ਲੋਕਾਂ ਦਾ ਸ਼ਰੇਆਮ ਟਰੈਵਲ ਏਜੰਟਾਂ ਨੂੰ ਧਮਕਾਣਾ, ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਇਹ ਵਿਅਕਤੀ ਟਰੈਵਲ ਏਜੰਟਾਂ ਨੂੰ ਧਮਕਾ ਕੇ ਆਪ ਲੱਗਦਾ ਮੋਟੇ-ਮੋਟੇ ਉਹਨਾਂ ਨੂੰ ਮਹੀਨੇ ਲਾਏ ਹੋਏ ਆ। ਇਹ ਵੀ ਜਲਦੀ ਉਜਾਗਰ ਕਰਾਂਗੇ ਕਿ ਟਰੈਵਲ ਏਜੰਟਾਂ ਨੂੰ ਜਿਹੜੇ ਇਹਦੇ ਕੋਲੋਂ ਟਰੈਵਲ, ਕਿੰਨੇ ਟਰੈਵਲ ਏਜੰਟਾਂ ਨੂੰ ਭਾਨੇ ਸਿੱਧੂ ਨੂੰ ਮਹੀਨੇ ਜਾਂਦੇ ਆ। ਔਰ ਇਹ ਵੀ ਗੱਲ ਕਲੀਅਰ ਕਰਿਆ ਕਰੇ ਨਾ ਕਿ ਕਿੰਨੇ ਲੋਕਾਂ ਨੂੰ ਜੇ ਪੈਸੇ ਦਵਾਏ ਆ ਤਾਂ ਉਹਦੇ ਵਿੱਚੋਂ ਕੱਟ ਵੱਢ ਕੀ ਕੀਤੀ ਆ। ਲੋਕਾਂ ਨੂੰ ਇਹ ਤਾਂ ਦੱਸਦੇ ਪੈਸੇ ਦਵਾਏ ਆ, ਲੇਕਿਨ ਇਹਦੇ ਖਿਲਾਫ ਅਸੀਂ ਸਾਫ਼ ਜ਼ਾਹਿਰ ਕਰਦੇ ਆ ਕਿ ਭਾਨੇ ਸਿੱਧੂ ਤੋਂ ਜਿਹੜਾ ਮਰਜ਼ੀ ਵਿਅਕਤੀ ਕੋਈ ਤੰਗ ਪਰੇਸ਼ਾਨ ਕਰਦਾ ਹੈ ਜਾਂ ਟਰੈਵਲ ਏਜੰਟਾਂ ਨੂੰ, ਤਾਂ ਸਾਡੇ ਨਾਲ ਸੰਪਰਕ ਕਰਨ। ਬਾਕੀ ਲਲਿਤ ਬੱਬੂ ਜੀ, ਦੋ ਸ਼ਬਦ।
ਜੈ ਸ਼੍ਰੀ ਰਾਮ। ਮੈਂ ਲਲਿਤ ਕੁਮਾਰ ਬੱਬੂ, ਪੰਜਾਬ ਪ੍ਰਧਾਨ ਹਿੰਦੂ ਤਾਲਮੇਲ ਕਮੇਟੀ ਤੋਂ। ਮੇਰੇ ਵੀਰ ਸ਼ਿਵ ਸੈਨਾ ਲੋਇਨ ਦੇ ਯੁਵਾ ਰਾਸ਼ਟਰੀ ਪ੍ਰਧਾਨ ਜੋ ਬੰਟੀ ਜੀ ਨੇ ਬੜੇ ਵਿਸਤਾਰ ਨਾਲ ਸਾਰੀਆਂ ਗੱਲਾਂ ਸਮਝਾਈਆਂ ਵਾ। ਇਹ ਪੰਜਾਬ ਜਿਹੜਾ ਵਾ ਨਾ, ਕਿਸੇ ਦੇ ਕਬਜ਼ੇ ਦਾ ਨਹੀਂ ਹੈ ਕਿ ਨਾ ਕੋਈ ਕਬਜ਼ਾਧਾਰੀ ਦੇ ਪੰਜਾਬ ਦੇ ਕੋਈ ਕਬਜ਼ਾ ਕਰ ਸਕਦਾ। ਠੀਕ ਹੈ, ਏਜੰਟ, ਕੁਝ ਏਜੰਟ ਹੋਣਗੇ ਜਿਹੜੇ ਗਲਤ ਹੋਣਗੇ, ਸਾਰੇ ਏਜੰਟ ਗਲਤ ਨਹੀਂ ਆ, ਪਰ ਜਿਹੜਾ ਭਾਨਾ ਸਿੱਧੂ ਗੈਂਗਸਟਰਵਾਦ ਪੈਰਾ ਦੁਬਾਰਾ ਕਰਨਾ ਚਾਹੁੰਦਾ ਵਾ, ਯੁਵਾਵਾਂ ਨੂੰ ਗਲਤ ਰਸਤੇ ਪਾਉਣ ਦੀ ਕੋਸ਼ਿਸ਼ ਕਰ ਰਿਹਾ, ਅਸੀਂ ਇਹ ਪੰਜਾਬ 'ਚ ਨਹੀਂ ਹੋਣ ਦੇਵਾਂਗੇ। ਜੈ ਹਿੰਦ, ਜੈ ਸ਼੍ਰੀ ਰਾਮ।
ਬਾਕੀ ਦੋ ਸ਼ਬਦ ਸ਼ੈਂਟੀ ਸਾਡੇ ਭਾਜੀ।
ਮੈਂ ਕੁਲਦੀਪ ਸਿੰਘ ਸ਼ੈਂਟੀ ਜੀ, ਯੁਵਾ ਕ੍ਰਾਂਤੀ ਮੰਚ ਦਾ ਪੰਜਾਬ ਅਧਿਅਕਸ਼। ਜੋ ਇਹ ਸਮਾਜ ਦੇ ਵਿੱਚ ਗੰਦੀ ਹਥਿਆਰਾਂ ਦੀ ਜਾਂ ਦੀ ਜਿਹੜੀ ਉਹ ਭਾਸ਼ਾ ਬੋਲਦਾ ਹੈ, ਉਹ ਭਾਸ਼ਾ ਜਿਹੜੀ ਹੈ ਪੰਜਾਬ ਦੇ ਲੋਕਾਂ ਵਾਸਤੇ ਉਚਿਤ ਨਹੀਂ ਹੈਗੀ। ਇਹ ਪੰਜਾਬ ਦੇ ਲੋਕਾਂ ਵਾਸਤੇ ਨਹੀਂ ਬਣੀ। ਇਹ ਗੈਂਗਸਟਰਾਂ ਦਾ ਬਾਅਦ ਆਪਣਾ ਗੈਂਗਸਟਰ ਫੈਲਾ ਰਿਹਾ, ਗੈਂਗਸਟਰਵਾਦ ਫੈਲਾ ਰਿਹਾ। ਇਹ ਦੁਬਾਰਾ ਆਤੰਕਵਾਦ ਨੂੰ ਜਨਮ ਦੇ ਰਿਹਾ ਹੈ। ਇਹ ਗੈਂਗਸਟਰਵਾਦ ਨਹੀਂ, ਇਹ ਆਤੰਕਵਾਦ ਹੈ। ਇਹ ਏਜੰਟਾਂ ਨੂੰ ਧਮਕਾਉਣਾ, ਹਰ ਏਜੰਟ ਗਲਤ ਨਹੀਂ ਹੈਗਾ, ਹਰ ਏਜੰਟ ਕੋਈ ਗਲਤ ਕੰਮ ਨਹੀਂ ਕਰ ਰਿਹਾ। ਏਜੰਟਾਂ ਨੂੰ ਧਮਕਾਉਣਾ, ਉਹਨਾਂ ਕੋਲ ਧਮਕਾ ਕੇ ਬਾਅਦ ਵਿੱਚ ਉਹਨਾਂ ਨਾਲ ਸੈਟਲਮੈਂਟਾਂ ਕਰਨੀਆਂ, ਸੈਟਲਮੈਂਟਾਂ 'ਚੋਂ ਆਪਣੀ ਕਮਾਈ ਕਰਨੀ, ਆਪਣੀ ਜੇਬਾਂ ਭਰਨੀਆਂ, ਫਿਰ ਉਹਨਾਂ ਦੇ ਨਾਲ ਮਹੀਨੇ ਲਾਣੇ, ਇਹ ਕਿਹੜੀ ਕਾਨੂੰਨ ਦੀ ਪਰਿਭਾਸ਼ਾ ਹੈ? ਅਸੀਂ ਡੀਜੀਪੀ, ਪੰਜਾਬ ਦੇ ਡੀਜੀਪੀ ਕੋਲ ਮੰਗ ਕਰਦੇ ਹਾਂ, ਪੰਜਾਬ ਸਰਕਾਰ ਕੋਲ ਮੰਗ ਕਰਦੇ ਹਾਂ, ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅਸੀਂ ਆਪਣੇ ਏਜੰਟ ਭਰਾਵਾਂ ਨੂੰ ਵੀ ਮੰਗ ਕਰਦੇ ਹਾਂ, ਜਿਹੜਾ ਵੀ ਇਹ ਜਿਨ੍ਹਾਂ ਨਾਲ ਵੀ ਇਹ ਧੱਕਾ ਕਰਦਾ ਹੈ, ਉਹ ਸਾਨੂੰ ਸੰਪਰਕ ਕਰਨ। ਅਸੀਂ ਹਿੱਕ ਠੋਕ ਕੇ ਉਹਨਾਂ ਦੇ ਨਾਲ ਖੜੇ ਹਾਂ। ਉਹ ਗਲਤ ਨਹੀਂ ਹੋਣਾ ਚਾਹੀਦਾ ਏਜੰਟ। ਸਾਡਾ ਪਹਿਲੀ ਇਹ ਗੱਲ ਹੈ ਵੀ ਉਹ ਏਜੰਟ ਗਲਤ ਨਹੀਂ ਹੋਣਾ ਚਾਹੀਦਾ, ਉਹਦੇ ਕੋਲ ਪੰਜਾਬ ਸਰਕਾਰ ਦਾ ਲਾਇਸੈਂਸ ਹੋਣਾ ਚਾਹੀਦਾ, ਉਹਦਾ ਕੰਮ ਸਹੀ ਹੋਣਾ ਚਾਹੀਦਾ। ਉਹ ਜੇ ਕਿਸੇ ਨਾਲ ਧੱਕਾ ਕਰੇਗਾ ਤੇ ਅਸੀਂ ਉਹਦੇ ਨਾਲ ਖੜੇ ਹਾਂ। ਇਹਨਾਂ ਸ਼ਬਦਾਂ ਨਾਲ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।